ਕਿਸਾਨ ਜਥੇਬੰਦੀਆਂ ਦੁਆਰਾ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਪੰਜਾਬ ਦੇ ਵਿੱਚ, ਤੇ ਇਸ ਤੋਂ ਇਲਾਵਾ ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤਾਂ ਇਹ ਪੰਜਾਬ ਦਾ ਨਾਭਾ ਸ਼ਹਿਰ ਹੈ ਜਿੱਥੇ ਪੂਰੀ ਤਰ੍ਹਾਂ ਦੁਕਾਨਾਂ ਬੰਦ ਨੇ। ਸਿਰਫ ਜ਼ਰੂਰੀ ਕੰਮਾਂ ਲਈ ਲੋਕ ਇੱਧਰ ਉੱਧਰ ਆ ਜਾ ਰਹੇ ਨੇ। ਵੇਖਿਆ ਜਾਵੇ ਤਾਂ ਦੁਪਹਿਰ ਦੇ ਸਮੇਂ ਤੱਕ ਵੀ ਬੰਦ ਪੂਰੀ ਤਰ੍ਹਾਂ ਦੁਕਾਨਾਂ ਬੰਦ ਨੇ ਗੀਆਂ। ਕਹਿ ਲਈਏ ਤਾਂ ਜਿਹੜੇ ਦੁਕਾਨਦਾਰ ਨੇ, ਫਿਰ ਸ਼ਹਿਰੀ ਤਬਕਾ ਹੈ, ਉਹਨਾਂ ਵੱਲੋਂ ਵੀ ਬੰਦ ਨੂੰ ਪੂਰੀ ਤਰ੍ਹਾਂ ਸਮਰਥਨ ਦਿੱਤਾ ਗਿਆ। ਦੂਰ ਦੂਰ ਤੱਕ ਆਪਾਂ ਵੇਖ ਸਕਦੇ ਹਾਂ ਦੁਕਾਨਾਂ ਬੰਦ ਨੇ। ਮੈਂ ਇੱਧਰ ਵੀ ਤੁਹਾਨੂੰ ਬਾਜ਼ਾਰ ਦੀਆਂ ਕੁਝ ਤਸਵੀਰਾਂ ਦਿਖਾ ਦੇਵਾਂ। ਆਪਾਂ ਵੇਖ ਸਕਦੇ ਹਾਂ ਕਿ ਦੁਕਾਨਾਂ ਪੂਰੀ ਤਰ੍ਹਾਂ ਬੰਦ ਨੇ। ਅੱਗੇ ਆਪਾਂ ਚੱਲਦੇ ਹਾਂ। ਇਹ ਦੋਸਤੋ, ਆਪਾਂ ਵੇਖ ਸਕਦੇ ਹਾਂ ਜਿਸ ਤਰ੍ਹਾਂ ਦੁਕਾਨਾਂ ਬੰਦ ਨੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਜਿਵੇਂ MSP ਨੂੰ ਲੈ ਕੇ ਘੱਟੋ ਘੱਟ ਸਮਰਥਨ ਮੁੱਲ, ਇਸ ਤੋਂ ਇਲਾਵਾ ਦਾਲਾਂ ਜਾਂ ਫਿਰ ਗੰਨਾ ਕਹਿ ਲਈਏ, ਹੋਰ ਕਾਫੀ ਫਸਲਾਂ ਨੇ। ਤੇ ਇਸ ਦੇ ਨਾਲ ਨਾਲ ਕਿਸਾਨ WTO ਦੀਆਂ ਹਦਾਇਤਾਂ ਨੇ, ਉਹਨਾਂ ਮੁਤਾਬਕ ਕਿਸਾਨ ਚਿੰਤਤ ਵੀ ਨੇ, ਕਿਉਂਕਿ ਜਿਵੇਂ ਬਾਜ਼ਾਰ ਦੇ ਵਿੱਚ ਇੱਕ ਨਕਲੀ ਤਰੀਕੇ ਨਾਲ ਤਿਆਰ ਕੀਤਾ ਗਿਆ ਦੁੱਧ ਵੱਡੀਆਂ ਕੰਪਨੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਉਹ ਵਿਕਣਾ ਵੀ ਸ਼ੁਰੂ ਹੋ ਗਿਆ, ਪਰ ਜੇਕਰ ਅਸਲ ਦੁੱਧ ਦੇ ਮੁਕਾਬਲੇ ਨਕਲੀ ਦੁੱਧ ਜਾਂ ਕਹਿ ਲਈਏ ਇਨਸਾਨ ਦੁਆਰਾ ਖੁਦ ਤਿਆਰ ਕੀਤਾ ਗਿਆ ਦੁੱਧ ਜਦੋਂ ਬਾਜ਼ਾਰ 'ਚ ਆਵੇਗਾ, ਉਹ ਮਨੁੱਖਤਾ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪੈਣਾ। ਸੋ ਇਸ ਦੇ ਨਾਲ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਦੁਕਾਨਦਾਰ ਨੇ, ਉਹਨਾਂ ਦੀਆਂ ਕਾਫੀ ਜ਼ਿਆਦਾ ਸਮੱਸਿਆਵਾਂ ਨੇ ਤੇ ਇਸੇ ਤਰ੍ਹਾਂ ਹੀ ਜਿਹੜੀਆਂ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਲੈ ਕੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਤੇ ਜਿਸ ਨੂੰ ਜਨਤਾ ਵੱਲੋਂ ਭਰਪੂਰ ਸਹਿਯੋਗ ਮਿਲਿਆ, ਪੂਰਾ ਸਮਰਥਨ ਹੈ। ਜਿਵੇਂ ਤੁਸੀਂ ਇਹ ਵੇਖ ਸਕਦੇ ਹੋ, ਬਾਅਦ ਦੁਪਹਿਰ ਤੱਕ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਬਾਅਦ ਦੁਪਹਿਰ ਤੱਕ ਵੀ ਪੂਰਾ ਸਮਰਥਨ ਸੀ, ਪੂਰਾ ਅਸਰ ਸੀ ਬੰਦ ਦਾ, ਜਿਹੜਾ ਕਿ ਵੱਖ-ਵੱਖ ਜਥੇਬੰਦੀਆਂ ਦੁਆਰਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸਿਰਫ ਖਾਸ ਕਰਕੇ ਮੈਡੀਕਲ ਨਾਲ ਸੰਬੰਧਿਤ ਜਿਹੜੀਆਂ ਦਵਾ ਦੀਆਂ ਦੁਕਾਨਾਂ ਨੇ ਜਾਂ ਹਸਪਤਾਲ ਜਾਂ ਇਸ ਤਰ੍ਹਾਂ ਹੋਰ ਜਿਹੜੀਆਂ ਬਹੁਤ ਹੀ ਜ਼ਰੂਰੀ ਸੇਵਾਵਾਂ ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਤਰ੍ਹਾਂ ਦੀਆਂ ਦੁਕਾਨਾਂ ਲਗਭਗ ਬੰਦ ਨੇ। ਗੱਲ ਕੀਤੀ ਜਾਵੇ ਸ਼ੰਭੂ ਬੈਰੀਅਰ ਤੇ, ਜਿਸ ਤਰ੍ਹਾਂ ਖਨੌਰੀ ਬਾਰਡਰ ਤੇ ਬੈਠੇ ਨੇ ਕਿਸਾਨ, ਇਸੇ ਤਰ੍ਹਾਂ ਹੀ ਡੱਬਵਾਲੀ ਏਰੀਏ ਦੇ ਵਿੱਚ ਉਧਰ ਵੀ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਹਾਈ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਹਾਈ ਕੋਰਟ ਨੇ ਸਾਫ਼-ਸਾਫ਼ ਕਿਹਾ ਸੀ ਇਸ ਮੁੱਦੇ ਤੇ ਕਿ ਜਿਹੜੇ ਕਿਸਾਨ ਜਾਂ ਮਜ਼ਦੂਰ ਜਾਂ ਲੋਕ ਆਪਣੀਆਂ ਮੰਗਾਂ ਲਈ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਨੂੰ ਹਰਿਆਣਾ ਸਰਕਾਰ ਕਿਸ ਆਧਾਰ ਤੇ ਰਸਤੇ 'ਚ ਰੋਕ ਸਕਦੀ ਹੈ।
ਤੇ ਇਸ ਦੇ ਨਾਲ ਨਾਲ ਇੱਕ ਹੋਰ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਹਰਿਆਣਾ ਸਰਕਾਰ ਨੇ 100 ਤੋਂ ਵੱਧ ਲੋਕਾਂ ਦੀਆਂ ਫੋਟੋਆਂ, ਤਸਵੀਰਾਂ, ਵੀਡੀਓ ਜਾਰੀ ਕੀਤੀਆਂ ਨੇ, ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹਨਾਂ ਨੇ ਸ਼ਰਾਰਤ ਕੀਤੀ ਹੈ ਜਿਸ ਵਕਤ ਬਾਰਡਰ ਦੇ ਉੱਪਰ ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਪਰ ਦੂਜੇ ਪਾਸੇ ਕਿਸਾਨੀ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੀ ਗੱਲ ਕੀਤੀ ਜਾਵੇ, ਤਾਂ ਕਿਸਾਨਾਂ ਦਾ ਕਹਿਣਾ ਹੈ ਕਿ 400 ਤੋਂ ਵੱਧ ਕਿਸਾਨਾਂ ਜਿਹੜੇ ਨੇ ਜ਼ਖਮੀ ਹੋਏ ਨੇ, ਫੱਟੜ ਹੋਏ ਨੇ, ਉਹਨਾਂ ਨੂੰ ਨੁਕਸਾਨ ਹੋਇਆ। ਤੇ ਇੱਕ ਹੋਰ ਦੱਸ ਦਈਏ ਕਿ ਜਿਵੇਂ ਗੁਰਦਾਸਪੁਰ ਨਾਲ ਸੰਬੰਧਿਤ ਇੱਕ ਕਿਸਾਨ ਦੀ ਮੌਤ ਵੀ ਹੋ ਚੁੱਕੀ ਹੈ, ਜਿਹੜੇ ਕਿ ਅੱਥਰੂ ਗੈਸ ਦੇ ਗੋਲਿਆਂ ਦੇ ਦੌਰਾਨ ਉਹਨਾਂ ਨੂੰ ਉਸ ਤੋਂ ਬਾਅਦ 'ਚ ਕੋਈ ਸੱਟਾਂ ਲੱਗੀਆਂ ਸਨ ਤੇ ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਸੀ। ਸੋ ਦੋਸਤੋ, ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਨਾਭਾ ਸ਼ਹਿਰ ਦੀਆਂ, ਲਗਭਗ ਪੂਰੀ ਤਰ੍ਹਾਂ ਦੁਕਾਨਾਂ ਬੰਦ ਨੇ। ਤੇ ਜਿਵੇਂ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਸਿਰਫ ਜ਼ਰੂਰੀ ਵਸਤਾਂ ਨਾਲ ਸੰਬੰਧਿਤ ਦੁਕਾਨਾਂ ਹੀ ਖੁੱਲ੍ਹੀਆਂ ਨੇ, ਬਾਕੀ ਪੂਰੀ ਤਰ੍ਹਾਂ ਬੰਦ ਨੂੰ ਸਮਰਥਨ ਹੈ। ਤੇ ਇਸੇ ਤਰ੍ਹਾਂ ਹੀ ਤਸਵੀਰਾਂ ਜਿਹੜੀਆਂ ਮੋਗਾ ਜਾਂ ਹੋਰ ਸ਼ਹਿਰਾਂ ਤੋਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਇਹ ਨਾਭੇ ਦਾ ਪਟਿਆਲਾ ਗੇਟ ਹੈ ਤੇ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਪੂਰੀ ਤਰ੍ਹਾਂ ਮਾਹੌਲ ਸ਼ਾਂਤ ਹੈ।